ਤੁਹਾਡਾ ਨਵੇਂ ਵਲੌਗ 'ਚ।
ਹੁੰਦਾ ਹੀ ਹੈ ਸਾਰੇ ਪਾਸੇ।
ਹੂੰ
ਤੇ ਅੱਜ ਵਲੌਗ ਲੇਟ ਸ਼ੁਰੂ ਕਰ ਰਹੇ ਹਾਂ। ਕਿੰਨਾ ਟਾਈਮ ਹੋ ਗਿਆ? ਗਿਆਰਾਂ ਗਿਆਰਾਂ ਵਜੇ ਦੇਖੀ,
ਗਿਆਰਾਂ ਗਿਆਰਾਂ ਤੋਂ
ਗਿਆਰਾਂ ਵੱਜ ਗਏ ਨੇ। ਤੇ ਕਿਉਂਕਿ ਫੋਨ ਡਾਊਨ ਸੀ, ਰਾਤ ਦੀ ਲਾਈਟ ਨਹੀਂ ਲਾਈਟ ਤੇ ਯਾਰ। ਤੇ ਬਾਈ ਕੋ ਰੋਟੀ ਖਾਣਾ ਆਇਆ, ਸਰੋਂ ਦਾ ਸਾਗ ਸਾਹਮਣੇ ਆਹ ਦੇਖੋ ਘਰ ਦੇ। ਬਾਈ ਐਡਰੈਸ ਦੱਸਿਆ ਉਹਦਾ ਪ੍ਰੋਪਰ।
ਸੋਹਾਣਾ ਰੋਡ ਹੈ ਜੀ, ਆਈਸ ਹਸਪੀਟਲ ਦੇ ਕੋਲ, ਬਿਲਕੁਲ ਸੈਣੀ ਬਾਗ ਦੇ ਸਾਹਮਣੇ, ਜਿਹੜੀ ਰੋਡ ਲਾਂਡਰਾ ਨੂੰ ਨਿਕਲਦੀ ਹੈ, ਸੋਹਾਣੇ ਟੂ ਲਾਂਡਰਾ।
ਹਾਂ ਜੀ, ਅਸੀਂ ਵੀ ਰੀਲ ਦੇਖ ਕੇ ਆਏ ਬਾਈ ਦੀ ਤੇ ਟੇਸਟ ਟੇਸਟ ਕਰਦੇ ਆ। ਵੈਸੇ ਤਾਂ ਗੁੱਡ ਹੀ ਲੱਗ ਰਿਹਾ ਜਿੰਨੇ ਕੁ ਲੋਕ ਆ ਰਹੇ ਨੇ। ਚਲੋ ਖਾਈਏ ਤੇ ਦੱਸਦੇ ਆ ਤੁਹਾਨੂੰ। ਚੈਨਲ Subscribe, video like, share, comment ਕਰ ਦਿਓ। ਬਾਕੀ ਮਿੱਤਰੋ ਇਧਰ ਤੇ ਨਾਲ ਵਿੱਚ ਪਿਆਜ਼, ਮੂਲੀ, ਮੱਕੀ ਦੀ ਰੋਟੀ, ਮਿਰਚ, ਆਹ ਅਚਾਰ ਆ ਤੇਰਾ ਤੇ ਸਾਗ। ਕਰਦੇ ਆ ਟਰਾਈ। ਆ ਪੋਲੀ ਆ ਪੂਰੀ ਮੱਕੀ ਦੀ ਰੋਟੀ, ਇੱਕ ਨੰਬਰ ਆ ਮਿੱਤਰੋ। ਬਾਕੀ ਟੇਸਟ ਕਰ ਲਈਏ ਪੂਰਾ। ਮਿੱਤਰੋ ਰੋਟੀ ਆਪਾਂ ਖਾ ਲਈ, ਇਹ ਖਾ ਰਿਹਾ ਮੈਂ। ਬਾਹਲੀ ਹੈਵੀ ਦੀ ਆ, ਦੋ ਕੁ ਖਾਧੀਆਂ ਗਈਆਂ ਨੇ ਮੇਰੇ ਤੋਂ ਤੇ, ਪਰ ਘੈਂਟ ਸੀ ਕੰਮ ਹਨਾ, ਵਧੀਆ ਸਵਾਦ ਆ ਪੂਰਾ। ਲੱਸੀ ਬਹੁਤ ਵਧੀਆ ਇਹਨਾਂ ਦੀ, ਲੱਸੀ ਜ਼ਰੂਰ ਟਰਾਈ ਕਰਨੀ। ਲੱਸੀ ਫ੍ਰੀ ਆ, ਮੱਖਣ ਲੱਸੀ ਫ੍ਰੀ ਆ। ਉਰੇ ਸਾਹਮਣੇ ਤੁਸੀਂ ਪੜ੍ਹ ਸਕਦੇ ਹੋ ਨੰਬਰ ਨੰਬਰ ਉਹ ਸਾਹਮਣੇ। ਇੱਧਰ ਸੋਹਾਣਾ ਹਸਪਤਾਲ ਆ ਗਿਆ ਜਿਹੜਾ ਆਪਣਾ ਇੱਧਰ ਨੂੰ ਜਾਂਦਾ, ਸਾਹਮਣੇ ਸੋਹਾਣਾ ਗੁਰਦੁਆਰਾ ਸਾਹਿਬ ਨੂੰ। ਇੱਧਰ ਨਾਲ ਦੀ ਰੇਹੜੀ ਲੱਗੀ ਹੋਈ ਆ ਉਰੇ। ਤੇ ਸਵਾਦ ਸੀਗਾ, ਨਾਲ ਅਚਾਰ ਚੂਰ ਮਿਰਚ ਦਿੰਦੇ ਨੇ, ਮੂਲੀਆਂ, ਪਿਆਜ਼, ਵਧੀਆ। ਚਲੋ ਖਾਵੇ ਹਰਵਿੰਦਰ, ਫਿਰ ਚੱਲਦੇ ਆ। ਤੈਨੂੰ ਕਿਵੇਂ ਲੱਗੀ ਹਰਵਿੰਦਰ? ਚਲੋ ਭਾਈ ਮਤਲਬ ਧੱਕੇ ਨਾਲ ਲੱਸੀ ਹੋਰ ਪਾ ਗਿਆ, ਲੱਸੀ ਪੀਂਦੇ ਆ, ਪੂਰੀ ਘੈਂਟ ਆ, ਇੱਕ ਨੰਬਰ ਲੱਸੀ। ਲੱਸੀ ਜ਼ਰੂਰ ਟਰਾਈ ਕਰੋ ਯਾਰ ਸਾਰੇ ਜਾਣੇ। ਮਿੱਤਰੋ ਆਪਾਂ ਚੱਲੇ ਆ ਵਾਪਸ ਤੇ ਉਰੇ ਖੜਦੇ ਨੇ ਬਾਈ ਹੁਣੀ, ਤੁਸੀਂ ਦੇਖ ਸਕਦੇ ਹੋ। ਆਹ ਬਾਈ ਆ, ਤੁਸੀਂ ਵੀਡੀਓ ਦੇਖ ਹੀ ਲਿਆ, ਬਹੁਤ ਸਵਾਦ ਸੀ ਹਨਾ, ਗੁੱਡ ਸੀ।
ਬਹੁਤ ਵਧੀਆ।
ਹਾਂ ਤਾਂ ਚਲੋ, ਪਰ ਓਨੈਸਟ ਰਿਵਿਊ ਦਵਾਂਗੇ ਵੀ ਗੁੱਡ ਸੀ, ਗੁੱਡ ਸੀ ਯਾਰ, ਓਨੈਸਟ ਰਿਵਿਊ ਆਪਣਾ ਇਹ। ਚਲੋ ਚੱਲਦੇ ਆ। ਹਾਂਜੀ ਗਾਇਸ, ਆਪਾਂ ਆ ਗਏ ਸੀ ਕਾਲਜ ਤੇ ਨਾਲ ਬੈਠਾ ਹਰਵਿੰਦਰ, ਨਾਲ ਬੈਠਾ ਜੱਗੀ। ਉਹ ਜੱਗੀ ਓਏ ਇੱਧਰ ਨੂੰ ਕਰ ਮੂੰਹ ਜੱਗੀ ਓਏ, ਇੱਧਰ ਨੂੰ ਦੇਖ।
ਠੀਕ ਆ ਯਾਰ, ਵਾਹ ਯਾਰ, ਸਹੀ ਆ ਜਮਾ।
ਆਹ ਦੇਖੋ ਗਾਇਸ,
ਇਹ ਬਾਈ ਆ ਦੇਖੋ, ਕੁ- ਕੁੜੀਆਂ ਦੀਆਂ ਫੋਟੋ ਖਿੱਚਦਾ। ਆ ਦੇਖੋ, ਕੁੜੀਆਂ ਉਧਰ ਡਾਂਸ ਕਰ ਰਹੀਆਂ ਹੈਗੀਆਂ।
ਮਾੜਾ ਜ਼ੂਮ ਜ਼ੂਮ ਕਰੀ, ਮਾੜਾ ਜ਼ੂਮ ਕਰੀ, ਪੰਜ ਐਕਸ ਪੰਜ ਐਕਸ ਡਾਇਰੈਕਟ ਥੱਲੇ।
ਕੁੜੀਆਂ ਉਧਰ ਦੇਖੋ ਜੀ,
ਹਾਂ
ਕੁੜੀਆਂ ਉੱਥੇ ਡਾਂਸ ਕਰ ਰਹੀਆਂ। ਆਹ ਬੰਦਾ ਹੀ ਆ, ਇਹ ਸ਼ਖਸ ਹੈਗਾ, ਇਹ ਸਾਰਾ ਸਿਰੇ ਦਾ ਤੀਵੀਂ ਬਾਜ ਇੱਕ। ਆਹ ਦੇਖੋ, ਆਹ ਮੁੰਡੇ ਆਪਣੇ ਨਾਲ ਦੇ ਯਾਰ ਵੈਲੀ ਨਾਲ ਦੇ।
ਆਹ ਮੁੰਡੇ ਆਪਣੇ
ਆਹ ਮੁੰਡੇ ਆਪਣੇ ਨੇ। ਇਹ ਆਪਣੇ ਮੁੰਡੇ ਨੇ, ਕੋਈ ਗੱਲ ਨਹੀਂ।
ਸਿਰਾ ਭੋਰੀ ਹੈ, ਸਿਰਾ ਭੋਰੀ ਹੈ।
ਹਾਂ, ਇਹ ਬਲੌਗ ਚੱਲਦਾ ਮਿੱਤਰੋ, ਥੋੜਾ ਜਿਹਾ ਸਪੀਡ ਚੱਕ ਦੋ ਮੇਰੇ ਮਿੱਤਰੋ। ਇਹ ਮਿੱਤਰੋ ਆਹ ਦੇਖੋ, ਇੱਧਰ ਖੜੇ ਆ ਆਪਾਂ, ਆਹ ਦੇਖੋ ਇੱਧਰ ਚੰਗੀ ਤਰ੍ਹਾਂ ਇੱਧਰ ਖੜੇ ਆ, ਕੇ ਕੇ ਫੂਡ ਕਾਰਨਰ।
ਆ ਆਲੇ ਬਾਈ,
ਛੇ ਸੌ ਰੁਪਈਆ ਆ ਗਿਆ ਮਿੱਤਰੋ, ਆਹ ਦੇਖੋ।
ਆ ਇਹ ਪਾਣਾ ਹੁਣ ਕਰ ਦਵਾਂ ਪੇ।
ਆਹ ਦੇਖੋ। ਹਾਂਜੀ ਗਾਇਸ, ਹੁਣ ਆਪਾਂ ਆ ਗਏ ਸੀਗੇ ਕਾਲਜ ਤੋਂ ਤੇ ਹੁਣ ਆਪਾਂ ਸਾਰੇ ਤਿੰਨ ਚਾਰੇ ਜਾਣੇ ਚੱਲੇ ਜਿਮ। ਅਭਿਨਵ, ਹਰ- ਹਰਵਿੰਦਰਾ ਮੂਰੇ, ਇੱਧਰ ਬਸੰਤ ਗੱਡੀ ਚਲਾਉਂਦਾ। ਤੇ ਬਸ ਚੱਲੀਏ ਜਿਮ ਤੇ, ਲਾਈਏ ਥੋੜੀ ਚੈਸਟ, ਟ੍ਰਾਈਸੈਪ ਅੱਜ ਆ ਲਾਉਣੇ ਨੇ। ਆਹ ਸਾਡੇ ਕੋਚ ਨੇ ਜੀ, ਇਹੀ ਸਭ ਕੁਝ ਦੱਸਦੇ ਨੇ ਸਾਨੂੰ, ਸਾਨੂੰ ਕੋਈ ਐਕਸਰਸਾਈਜ਼ ਲਾਉਣੀ ਨਹੀਂ ਆਉਂਦੀ ਹੈਗੀ। ਚਲੋ ਚੱਲਦੇ ਆਂ ਹੁਣ। ਮਾਨਵ ਮੰਗਲ ਸਕੂਲ ਆ ਗਏ ਗਾਇਸ, ਚੈੱਕ ਕਰ ਸਕਦੇ ਆ।
ਲਾਲ ਦੀ ਬਣਾ ਦੀ। ਲਾਲ ਤਾਂ ਲਈ ਆ।
ਚੂਰੀ ਵਾਲੇ ਆ ਗਏ।
ਹੁਣ ਮੈਂ ਤਾਂ ਮਿੱਠੀ ਗੁੜ ਵਾਲੀ ਸੋਚੀ ਜਾਂਦੇ ਇਸ ਦਾ।
ਉਹ ਯਾਰ ਆਹ ਤਾਂ ਯਾਰ ਤੁਸੀਂ ਕੰਮ ਖਰਾਬ ਕਰ ਲਿਆ ਯਾਰ।
ਇਹ ਜਮੀ ਆਪੋਜ਼ਿਟ ਹੋ ਗਿਆ ਕੰਮ।
ਤੁਸੀਂ ਮਿੱਠੀ ਸਬਜ਼ੀ ਅੱਡੇ ਦੀ
ਅੱਜ ਤਾਂ ਰੋਟੀ ਖਾਵਾਂਗੇ ਵਧੀਆ, ਗੁੜ ਵਾਲੀ ਚੂਰੀ ਖਾਵਾਂਗੇ।
ਬਰੇਸ ਤਾਂ ਮਿੱਠੀ ਵਾਲੀ ਖਾਣੀ ਦੀ ਆ। ਖੋਆ ਕਿੱਥੇ ਆ ਜਿਹੜਾ ਮੈਂ ਤੈਨੂੰ ਫੜਾ ਕੇ ਗਿਆ ਸੀ?
ਵਿੱਚ ਜੀ ਪਿਆ ਹੈਗਾ।
ਮਾੜਾ ਲੈ ਫਿਰ ਬਰਫੀ ਜੀ।
ਬਸ ਇਹ ਆਟੇ ਚ ਪਾਈ ਆ,
ਰੋਟੀ ਤੇ ਭਰਾਵਾ ਅਸੀਂ ਖਾ ਕੇ ਆਏ ਆ, ਆਹ ਤਾਂ ਕੰਮ ਹੀ ਨਹੀਂ ਕਰਨਾ ਸੀ ਯਾਰ।
ਆਟੇ ਚ ਪਾਉਣੀ ਆ।
ਤੁਸੀਂ ਤੁਸੀਂ ਅਰਮਾਨ ਰੋਡ, ਅਰਮਾਨ ਰੋਡ ਤੇ।
ਇਹ ਇਹ ਵੀ ਖਾਓ, ਬਾਲੀ ਘੈਂਟ ਚੀਜ਼ ਬਣੀ ਆ।
ਪਰ ਅੱਜ ਤਾਂ ਮਿੱਠੀ ਦੇ ਵਿੱਚ ਪਾਉਣੀ ਜਿਹੜੇ ਆਂਦੇ ਸੀ ਆਹ ਟੀੜੀ
ਹਾਂ, ਪਹਿਲਾਂ ਹੀ ਦੱਸ ਦਿੰਦਾ ਨਮਕੀਨ ਵਾਲੀ ਆ।
ਭੱਜੇ ਆਉਂਦੇ ਸੀ।
ਗੁੜ ਵਾਲੀ ਚੂਰੀ ਖਾਵਾਂਗੇ ਜਾ ਕੇ।
ਦੱਸਣਾ ਦੱਸਣਾ ਦੱਸਿਆ ਤਾਂ ਸੀ।
ਕਿੱਥੇ ਆ ਉਹ
ਉਹ ਤਾਂ ਕਿਹਾ ਕਹਿੰਦਾ
ਕੀ ਫਰਿੱਜ 'ਚ
ਖੋਆ?
ਇਹ ਵੀ ਤੂੰ ਕੁੱਟਣੀ ਹੈ ਕਿਉਂ ਕਿਹਾ ਸੀ?
ਚੂਰੀ ਕੁੱਟਣੀ ਆ। ਕੁੱਟੀਆਂ ਸੀ ਅਸੀਂ ਅਸੀਂ ਕੁੱਟੀਆਂ ਸੀ।
ਇਹ ਗੁੜ ਵਾਲੀ ਬਾਅਦ ਚ ਕੁੱਟਣੀ।
ਆ ਯਾਰ ਆ ਬੰਦ
ਮੈਂ ਕਿਹਾ ਆ ਵੀ, ਮੈਂ ਕਿਹਾ ਰੋਟੀ
ਹਾਂ, ਖਾਏਗਾ ਇਹ
ਨਾ, ਮੈਂ ਨਹੀਂ ਖਾਂਦਾ,
ਪਾਉਣੀ ਮਿੱਤਰ ਨੇ।
ਹੈ।
ਮੇਰੇ ਤੋਂ ਖਾਈ ਨਹੀਂ ਹੋਣੀ।
ਮੈਂ ਇੱਕ ਚਮਚ ਮਾੜਾ ਮੋਟੀ ਖਾਵਾਂਗੇ, ਇੱਕ ਅੱਧਾ ਚਮਚ।
ਦੁਬਾਰੇ ਦਾ ਲੱਗਣ ਦੇ ਕੋਈ ਨਹੀਂ, ਗੁੜ ਵਾਲੀ ਕੁੱਟ ਲਾਂਗੇ ਜਿਹਦੇ ਟਾਈਮ ਕੁੱਟ ਲਾਂਗੇ।
ਕੋਈ ਗੱਲ ਕੱਲ ਨੂੰ ਖਾਊਗਾ।
ਮੈਂ ਤਾਂ ਹੀ ਗੁੜ ਵਾਲੀ ਕੁੱਟਣੀ।
ਓ ਹੈਲੋ,
ਮੈਂ ਕਿਹਾ ਚੂਰੀਆਂ ਕੁੱਟੀ ਬੈਠੇ ਹੈਂ,
ਆ ਖੋਲੀ ਯਾਰ,
ਚੱਲ ਮਿੱਠਾ ਪਾ।
ਰੋਟੀਆਂ ਕੁੱਟੀ ਬੈਠੇ ਹੋਣਗੇ, ਸ਼ੱਕਰ ਗੁੜ ਪਾਈ ਉਹ ਵਿੱਚ
ਮੈਂ ਤਾਂ ਥਾਲ ਚ ਹੀ ਪਾਲੀ ਵੀਰੇ।
ਤੂੰ ਲਾਲ ਖਾ ਲਾ।
ਮੈਂ ਮੁੰਡੇ
ਇਹ ਤਾਂ ਗਰਮ ਪੀਊ ਨਾ, ਚਮਚਾ ਚੱਕ ਲਾ।
ਗਰਮੀ ਹੋ ਸੀ।
ਇਹ ਤਾਂ ਨਹੀਂ ਖਰਾਬ ਖਰੂਬ ਜਿਹਾ ਹੋਇਆ।
ਇਹ ਫਰਿੱਜ 'ਚ ਕੀ ਖਰਾਬ ਹੋਣਾ ਨੇ।
ਉਹ ਦੋ ਜਣੇ ਖਾਵਾਂਗੇ।
ਰੋਟੀ ਖਾਇਆ ਆ?
ਨਹੀਂ, ਮੈਂ ਇਕੱਲਾ ਹੀ ਖਾਊਂਗਾ।
ਦੋ ਦੋ ਰੋਟੀ ਖਾਣੇ ਆ।
ਦੋ ਹੀ ਖਾਧੀਆਂ ਫਿਰ ਤਾਂ।
ਦੋ ਨਾਲ ਢਿੱਡ ਭਰ ਜਾਂਦਾ ਇਹਨਾਂ।
ਕਿਹਦੇ ਨਾਲ?
ਹੁਣ ਕੱਲ ਵੀ ਦੋ ਦੋ ਖਾ ਕੇ ਸੀ।
ਕਿਹਦੇ ਕੋਲੇ?
ਮੈਂ ਪਤਾ ਨਹੀਂ ਐਂ ਕਿਉਂ ਕਰਿਆ।
ਇਹ ਵੀਰੇ ਚੂਰੀ ਦਾ ਅਸਲ ਹੈ, ਨਸ਼ਾ ਕਰ ਰਿਹਾ ਚੂਰੀ ਦਾ।
ਚੂਰੀ ਤਾਂ ਮੈਂ ਖਾਧੀ ਹੋਣੀ, ਖੋਏ ਦਾ ਨਸ਼ਾ ਚੜਿਆ ਹਨਾ।
ਉਹ ਵੀ ਹੋ ਸਕਦਾ ਹੈ।
ਚਲੋ ਗਾਇਸ, ਆਰਾਮ ਕਰੀਏ ਪੰਜ ਮਿੰਟ। ਚਲੋ ਤੇ ਬਾਹਰ ਸੈਰ ਸੂਰ ਕਰਕੇ ਤੇ ਸਾਨੂੰ ਥੋੜੀ ਜਿਹੀ ਭੁੱਖ ਲੱਗੀ ਸੀ ਤੇ ਅਸੀਂ ਆ ਚੁੱਕੇ ਹਾਂ ਚਾਹ ਚੂਰੀ।
ਨਾ, ਇਹਨੂੰ ਭੁੱਖ ਲੱਗੀ ਆ,
ਅੱਛਾ, ਚਾਹ ਪੀਣੀ ਹੈ ਜੀ।
ਅਸੀਂ ਤਾਂ ਚਾਹ ਪੀਵਾਂਗੇ।
ਮੈਂ ਇੱਕ ਚੂਰੀ ਖਾ ਲੈਣੀ ਆ। ਚੂਰੀ ਉਰੇ ਬਹੁਤ ਕਾਲਜਾਂ 'ਚ ਮਿਲਦੇ ਆ।
ਇਹਨੂੰ ਸੀ ਸੀ ਚੀਜ਼ਾਂ ਸਾਰੀਆਂ ਪਸੰਦ ਆ।
ਜਾਂਦਾ ਨਹੀਂ ਸੀ ਆਰਡਰ ਚੱਕਰ ਭੇਜਤਾ ਗਾਇਸ ਧੱਕੇ ਨਾਲ।
ਬਾਹਰ ਕੋ ਉਲਟ ਨਾ ਕਰਦੀ।
ਇਹ ਆਏ ਜਾਈ ਆਈ।
ਕੇਸਰ ਕਿਹਨੇ ਕਰਾਈ ਆ?
ਕਿਹੜੀ ਖੇਤਰ? ਰੋਜ਼ ਤੇ ਗੁੜ ਹੈ ਆ, ਇਲਾਇਚੀ ਆ ਦੋਨੇ।
ਆਏ ਤੇ ਕੀ ਆ?
ਇਹ ਚ ਰੋਜ਼ ਆ।
ਰੋਜ਼ ਆਏ ਤੇ
ਗੁਲਾਬ ਦੀ ਪੱਤੀਆਂ। ਆ ਆ ਚੂਰੀ ਮੈਂ ਆਪਣੇ ਵਾਸਤੇ ਮੰਗਾਈ ਆ ਤੇ ਹੁਣ ਸਾਰੇ ਜੋ ਖਾਣਗੇ, ਤੁਸੀਂ ਦੇਖ ਲਿਓ, ਬੈਠੇ ਹੋ
ਨਾ ਬਈ।
ਇਹ ਇਹ ਇਹਨੇ ਇਹ ਨਹੀਂ, ਇਹ ਇਹਨੇ ਪਹਿਲਾਂ ਹੀ ਕਹਿਤਾ ਇਹ।
ਸਾਰੇ ਖਾਣਗੇ। ਆ ਆ ਲੱਗ ਗਿਆ ਪਹਿਲਾਂ ਤਾਂ।
ਯਾਰ ਖਾਣਾ ਚਾਹੁੰਦਾ ਹੈ, ਆਪ ਖਾਣਾ ਚਾਹੁੰਦਾ ਹੈ ਤੇ ਰੁਕ।
ਖਾ ਲੋ ਯਾਰ, ਮੈਂ ਮਨਾ ਕਰਿਆ ਯਾਰ।
ਤੂੰ ਮਨਾ ਕਰਕੇ ਦੇਖ।
ਉਹ ਗੱਲ ਆ, ਹੱਕ ਨਹੀਂ ਗਈ ਸਾਡਾ ਮਨਾ ਕਰਨਾ, ਪਰ ਹੱਕ ਇਹਨੂੰ ਖਾਣ ਦਾ ਪਿਆ।
ਹਾਂ, ਵਧੀਆ ਨਹੀਂ ਬਣੀ,
ਮਿੱਠੀ ਘੱਟ ਹੈ।
ਮਿੱਠੀ ਘੱਟ ਆ।
ਖਾ ਕੇ ਦੇਖ।
ਇਹਨੂੰ ਕਹੋਗੇ ਪੂਰੀ ਮਿੱਠੀ ਕਰਨੀ ਜਮਾਂ ਵੀ।
ਮੇਰੀ ਜ਼ਿੰਦਗੀ ਦੇ।
ਹੂੰ,
ਇਹਦਾ ਮੈਨੂੰ ਸਾਦਾ ਆਟਾ ਜਿਹਾ ਲੱਗੀ ਜਾਂਦਾ।
ਤੁਹਾਨੂੰ ਕਹਿ ਖਾਓ ਨਾ ਸਾਨੂੰ ਕਹਿੰਦਾ ਕਹਿੰਦੇ ਇਹ ਕੱਚੀ ਲੱਗੀ ਚੀਜ਼ ਬਈ ਤੁਹਾਡੀ। ਕਹਿ ਲੱਗ ਤੁਹਾਨੂੰ ਹਿਸਾਬ ਖਾਦਾ ਵਾਗਾ ਤੋਂ
ਬੋਲ ਦੇ। ਉਹ ਮੈਂ ਹਰ ਚੀਜ਼ ਮੈਂ ਕਹੂੰ, ਮੈਂ ਹੀ ਕਰਦਾ ਹੂੰ।
ਤੇ
ਹਿਸਾਬ
ਖਾਈ ਜਾ।
ਤਿੰਨ ਸਾਲ ਆ ਯਾਰ, ਤਿੰਨ ਸਾਲ ਆ।
ਉਹ ਮੈਂ ਕਦੇ ਕਿਸੇ ਨੂੰ ਕਿਹਾ ਨਹੀਂਗਾ।
ਮੈਂ ਕਿਹੜਾ ਗਿਆ ਵੀਰੇ।
क्या दिक्कत है? ਦਿੱਕਤ ਹੈ ਤਾਂ ਕੀ ਬੋਲਾ।
ਮਿੱਠਾ ਘੱਟ ਹੈ।
ਮਿੱਠਾ ਕਿਉਂ ਕੱਚੀ ਜੀ ਆ।
ਉਹ ਤਾਂ ਤੁਸੀਂ ਕਹੋ ਵਧੀਆ ਨਹੀਂ। ਮਿੱਠਾ ਘੱਟ ਉਹ ਸਵਾਦ ਆ।